ਪੱਤਰਕਾਰ ਦੇ ਸਵਾਲਾਂ ਤੇ ਭੜਕਿਆ ਤਹਿਸੀਲਦਾਰ।
ਅੱਜ ਕੱਲ ਪੱਤਰਕਾਰ ਆਪਣੀ ਡਿਊਟੀ ਤੋਂ ਗਿਰ ਚੁੱਕੇ ਆ, ਠੀਕ ਹੈ ਜੀ, ਬਲੈਕਮੇਲਿੰਗ।
ਨਾਇਬ ਤਹਿਸੀਲਦਾਰ ਕਹਿੰਦਾ ਵੀ ਸਾਰੇ ਪੱਤਰਕਾਰ ਆਪਣੀ ਡਿਊਟੀ ਤੋਂ ਗਿਰ ਚੁੱਕੇ ਨੇ, ਬਲੈਕਮੇਲਰ ਨੇ ਸਾਰੇ ਪੱਤਰਕਾਰ।
ਕਿਸ ਤਰ੍ਹਾਂ ਤੁਸੀਂ ਬਲੈਕ
ਜਿੱਥੋਂ ਮਰਜ਼ੀ ਫੋਟੋ ਖਿੱਚ ਲਵੇਂਗਾ ਯਾਰ, ਜੋ ਜਿੱਥੋਂ ਮਰਜ਼ੀ ਫੋਟੋ ਖਿੱਚ ਲਵੇਂਗਾ, ਮੇਰੀ ਕੀ ਗਲਤੀ ਹੈ ਤਾਂ?
ਕੀ ਐਸੀ ਗੱਲ ਹੋ ਗਈ ਵੀ ਇਹਨਾਂ ਨੂੰ ਇੰਨਾ ਕੁ ਭੜਕ ਗਏ ਇਹ ਪੱਤਰਕਾਰ ਦੇ ਸਵਾਲਾਂ ਤੇ?
ਤੁਸੀਂ ਆਪਣੀ ਛੁਪਾਉਣ ਦੇ ਖਾਤਰ ਸਾਨੂੰ ਕਹਿ ਰਹੇ ਹੋ ਬਲੈਕਮੇਲਿੰਗ?
ਕੀ ਹੈ?
ਤੁਸੀਂ ਸਾਨੂੰ ਆਪਣੀ ਛੁਪਾਉਣ, ਤੁਸੀਂ ਕਹਿ ਰਹੇ ਹੋ ਕਿ ਮੈਂ ਸੀਟ ਤੇ ਨਹੀਂ।
ਪਰ ਦੱਸ ਵਿਖਾ ਫੋਟੋ ਇੱਥੇ ਵਿਖਾ ਕੀ ਮੈਂ ਇੱਥੇ ਦੱਸ ਬੈਠਾ।
ਦਿਖਾ ਦਿੱਤੀ।
ਤੂੰ ਜਿੱਥੋਂ ਮਰਜ਼ੀ ਫੋਟੋ।
ਨਹੀਂ, ਤੁਸੀਂ ਕਿਸ ਤਰ੍ਹਾਂ ਕਹਿ ਤੁਸੀਂ
ਹੋਰ ਵੀ ਬਹੁਤ ਸਾਰੀਆਂ ਗੱਲਾਂ ਸੀ ਜੋ ਤਹਿਸੀਲਦਾਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਸੀ ਵੀ ਤੁਹਾਡੀ ਸੀਟ ਦੇ ਉੱਤੇ ਕੋਈ ਹੋਰ ਬੰਦਾ ਬੈਠਦਾ ਜਾਂ ਤੁਹਾਡੇ ਨਾਲ ਕੋਈ ਹੋਰ ਸੀਟ ਲੱਗੀ ਹੁੰਦੀ ਹੈ, ਉਹਦੇ ਤੇ ਕੌਣ ਬੈਠਦਾ?
punjab sarkar ਦੇ ਵੱਲੋਂ ਜਿਹੜੀ ਈਜ਼ੀ ਰਜਿਸਟਰੀ ਹੈ, ਮੈਂ ਉਹਦੇ ਹੱਕ ਦੇ ਵਿੱਚ ਜਿਹੜੀ ਖਬਰ ਕਰਨ ਗਿਆ ਸੀਗਾ, ਪਰ ਕਿਤੇ ਨਾ ਕਿਤੇ ਜਦੋਂ ਮੈਂ ਬਹੁਤ ਵਧੀਆ ਤਰੀਕੇ ਦੇ ਨਾਲ 1 to 1 ਕਰ ਰਿਹਾ ਸੀਗਾ ਤਾਂ ਜਿਹੜੇ ਚਰਨਪ੍ਰੀਤ ਤਹਿਸੀਲਦਾਰ ਨੇ ਉਹਨਾਂ ਨੇ ਇੱਕਦਮ ਹੀ ਜਿਹੜੀ ਹੈ ਗੱਲਬਾਤ ਭੱਦੀ ਸ਼ਬਦਾਵਲੀ ਜਿਹੜੀ ਹੈ ਵਰਤਣੀ ਔਰ ਖਾਸ ਤੌਰ ਤੇ ਇਹ ਵੀ ਕਿਹਾ ਕਿ ਸਾਰੇ ਬਲੈਕਮੇਲਰ ਨੇ।
ਸਰਕਾਰ ਨੇ ਐਡੀ ਵੱਡੀ ਸੁਵਿਧਾ ਦਿੱਤੀ ਹੋਈ ਹੈ ਤਾਂ ਲੋਕ ਕਿਉਂ ਰਜਿਸਟਰੀਆਂ ਲਿਖਾਉਣ ਨਹੀਂ ਆ ਰਹੇ, ਜਦੋਂ ਕਿ ਬਾਹਰ ਜਿਹੜੇ ਏਜੰਟ ਨੇ ਉਹਨਾਂ ਦੇ ਉੱਤੇ ਭੀੜ ਲੱਗੀ ਹੁੰਦੀ ਹੈ, ਰਜਿਸਟਰੀਆਂ ਲਿਖਾਉਣ ਵਾਲਿਆਂ ਦੀ ਪੂਰੀ ਭੀੜ ਲੱਗੀ ਰਹਿੰਦੀ ਹੈ, ਵੀ ਕਿਤੇ ਨਾ ਕਿਤੇ ਦਾਲ 'ਚ ਕਾਲਾ ਲੱਗਦਾ। ਐਨੀ ਗੱਲ ਸੁਣ ਕੇ ਸਬ ਰਜਿਸਟਰਾਰ ਸਾਹਿਬ ਭੜਕ ਗਏ।
ਇਹ ਜਿਹੜੀ 550 ਰੁਪਏ ਵਿੱਚ ਰਜਿਸਟਰੀ ਬਣਦੀ ਹੈ ਵੀ ਲੋਕਾਂ ਨੂੰ ਖੱਜਲ ਖੁਆਰੀ ਨਹੀਂ ਹੋ ਰਹੀ, ਉਹਦੀ ਕਵਰੇਜ ਲਈ ਗਏ ਸੀ।
ਜੇ ਤਹਿਸੀਲਦਾਰ ਸਾਹਿਬ ਦੀ ਗੱਲ ਕਰਦੇ ਹੋ, ਆਪਣੇ ਆਪ ਨੂੰ ਕਹਿੰਦੇ ਨੇ ਵੀ ਮੈਂ ਇੱਕ ਸੱਚਾ ਸੁੱਚਾ ਅਫਸਰ ਹਾਂ, ਮੈਂ ਕਰਪਟ ਅਧਿਕਾਰੀ ਨਹੀਂ ਹੈਗਾ, ਤਾਂ ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਜਿਹੜੀ ਮੇਰੇ ਥੱਲੇ ਫੌਜ ਹੈ, ਜਿਹੜੇ ਅਧਿਕਾਰੀ ਰੱਖੇ ਹੋਏ ਨੇ, ਕੀ ਸੱਚਮੁੱਚ ਇਹ ਸਹੀ ਰਸਤੇ ਤੇ ਚੱਲ ਰਹੇ ਨੇ? ਜੇ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦਾ ਤਾਂ ਫਿਰ ਤੁਹਾਡੀ ਇਮਾਨਦਾਰੀ ਕਿਸੇ ਕੰਮ ਦੀ ਨਹੀਂ।
ਇੱਕ ਅਫਸਰ ਹੋਣ ਦੇ ਨਾਤੇ ਇੱਕ ਤੁਸੀਂ ਪਬਲਿਕ ਸਰਵੈਂਟ ਹੋ, ਉਸ ਕੁਰਸੀ ਦੇ ਉੱਪਰ ਜਿੱਥੇ ਕਿ ਤੁਸੀਂ ਇੰਨੀ ਮਿਹਨਤ ਨਾਲ ਗਏ ਹੋਗੇ ਤੇ ਉੱਥੇ ਆਕੜ ਕਾਹਦੀ ਹੈਗੀ? ਜੇਕਰ ਪੱਤਰਕਾਰ ਦੀ ਥਾਂ ਦੇ ਉੱਪਰ ਕੋਈ ਆਮ ਵਿਅਕਤੀ ਹੁੰਦਾ ਤਾਂ ਤੁਸੀਂ ਇਸੇ ਤਰ੍ਹਾਂ ਡੀਲ ਕਰਦੇ?
ਆਮ ਬੰਦਾ ਵੀ ਜੇ ਚਾਹੇ ਇੱਕ RTI ਪਾ ਕੇ ਜਾਣਕਾਰੀ ਲੈ ਸਕਦਾ, ਜੋ ਸਰਕਾਰ ਨੇ ਲੋਕਾਂ ਵਾਸਤੇ RTI act ਵੀ ਬਣਾਇਆ ਹੋਇਆ। ਇੱਕ ਆਮ ਬੰਦਾ ਸਵਾਲ ਵੀ ਕਰ ਸਕਦਾ ਕਿਸੇ ਅਧਿਕਾਰੀ ਨੂੰ, ਇਹ ਤਾਂ ਫਿਰ ਵੀ ਮੀਡੀਆ ਪਰਸਨ ਹੈ।
ਫੋਰਥ ਪਿੱਲਰ ਦੇ ਉੱਤੇ ਹੀ ਖਬਰ ਕਰਨ ਜਾਣ ਤੇ ਸਵਾਲ ਖੜੇ ਕਰਤੇ ਜਾਣ ਇੱਕ ਅਫਸਰ ਵੱਲੋਂ, ਤੇ ਕਿਤੇ ਨਾ ਕਿਤੇ ਇਹ ਬੜੀ ਮੰਦਭਾਗੀ ਜਿਹੜੀ ਇਹ ਘਟਨਾ ਹੈਗੀ ਆ, ਤੋਂ ਇਹਦੀ ਅਸੀਂ ਪੂਰੇ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ।
ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਦੀ ਹਿੰਮਤ ਜਦੋਂ ਪੈਂਦੀ ਹੈ ਲੋਕਾਂ ਦੀ, ਇਹੋ ਜਿਹੇ ਕਰਪਟ ਅਫਸਰਾਂ ਦੀ, ਮੀਡੀਆ ਕਰਮਚਾਰੀਆਂ ਨੂੰ ਇਸ ਤਰ੍ਹਾਂ ਬੋਲਦੇ ਨੇ, ਉਹਦੇ ਵਿੱਚ ਸਾਡੇ ਮੀਡੀਆ ਕਰਮੀ ਵੀ ਜ਼ਿੰਮੇਵਾਰ ਨੇ। ਕਈ ਜਗ੍ਹਾ ਅਸੀਂ ਖਬਰਾਂ ਕਰਨ ਜਾਂਦੇ ਹਾਂ, ਭਾਵੇਂ ਕਾਰਪੋਰੇਸ਼ਨ ਦੀ ਗੱਲ ਕਰੀਏ, ਭਾਵੇਂ ਪੂਡਾ ਦੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ, ਹੋਰ ਕਿਸੇ ਅਦਾਰਿਆਂ ਦੀ ਗੱਲ ਕਰੀਏ, ਨਜਾਇਜ਼ ਬਿਲਡਿੰਗਾਂ ਜਿਹੜੀਆਂ ਉਸਰ ਰਹੀਆਂ ਉਹਨਾਂ ਦੀ ਗੱਲ ਕਰਦੇ ਹਾਂ ਜਾਂ ਨਜਾਇਜ਼ ਕਲੋਨੀਆਂ ਦੀ ਗੱਲ ਕਰਦੇ ਹਾਂ, ਉੱਥੇ ਜਦੋਂ ਜਾਂਦੇ ਹਾਂ ਖਬਰ ਕਰਨ, ਕਿਤੇ ਨਾ ਕਿਤੇ ਕੋਈ ਨਾ ਕੋਈ ਐਸਾ ਉੱਥੇ ਬੰਦਾ ਮੀਡੀਆ ਦਾ ਕੋਈ ਠੇਕੇਦਾਰ ਬਣਿਆ ਹੁੰਦਾ ਵੀ ਕੋਈ ਨਾ ਜੇ ਕੋਈ ਆਇਆ ਤੁਸੀਂ ਮੈਨੂੰ ਦੱਸ ਦਿਓ।
ਅਸੀਂ ਇਹ ਨਹੀਂ ਕਹਿੰਦੇ ਵੀ ਇਹ ਤਹਿਸੀਲਦਾਰ ਬਾਕੀ ਤਹਿਸੀਲਦਾਰਾਂ ਵਾਂਗ ਕਰਪਟ ਹੈ, ਕਿਉਂਕਿ ਤਹਿਸੀਲਦਾਰਾਂ ਦੀ ਗੱਲ ਕਰੀਏ, ਸਰਕਾਰ ਨੇ ਜਦੋਂ ਸਕੰਜਾ ਕੱਸਿਆ ਸੀ ਕਰਪਟ ਅਧਿਕਾਰੀਆਂ ਤੇ, ਤਾਂ ਇਹ ਸਾਰੇ ਚੋਰ ਇਕੱਠੇ ਹੋ ਗਏ ਸੀ, ਹੜਤਾਲ ਤੇ ਚਲੇ ਗਏ ਸੀ।
ਉਹਨਾਂ ਨੇ ਕਿਹਾ ਕਿ ਜੀ ਜੇ ਲੋਕਾਂ ਦੀ ਖੱਜਲ ਖੁਆਰੀ ਖਤਮ ਹੋ ਗਈ ਹੈ ਤਾਂ ਕੀ ਜਿਹੜੇ ਪ੍ਰਾਈਵੇਟ ਬੰਦੇ ਨੇ ਉਹ ਤੁਹਾਡੇ ਦਫ਼ਤਰ 'ਚ ਜਾਂ ਕਈ ਵਾਰੀ ਤੁਹਾਡੇ ਜਿਹੜਾ ਦਫ਼ਤਰ ਦੀ ਕੁਰਸੀ ਹੈ ਉਹਦੇ ਉੱਪਰ ਆ ਕੇ ਬਹਿ ਜਾਂਦੇ ਨੇ, ਤਾਂ ਉਹ ਇਹਨਾਂ ਦੇ ਗਲ ਪੈ ਗਏ।
ਇਹ ਮਾਨ ਸਰਕਾਰ ਹੈ ਜਿਨ੍ਹਾਂ ਨੇ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਹੋਈ ਹੈ। ਇਹਨਾਂ ਨੇ ਕਿਹਾ ਵੀ ਅਸੀਂ ਇਦਾਂ ਦੇ ਅਧਿਕਾਰੀਆਂ ਨੂੰ ਬਰਖਾਸਤ ਕਰ ਦਾਂਗੇ, ਤੇ ਡਰਦਿਆਂ ਨੇ ਫਿਰ ਹੜਤਾਲ ਤੋਂ ਵਾਪਸ ਵੀ ਆਏ।
ਸਾਰੇ ਤੁਸੀਂ ਜਿਹੜੇ ਪੱਤਰਕਾਰ ਹੋ, ਬਲੈਕਮੇਲਰ ਹੋ, ਮੇਰੇ ਦਫ਼ਤਰ ਦੇ ਵਿੱਚ ਹੋਰ ਵੀ ਬਲੈਕਮੇਲਰ ਆਉਂਦੇ ਨੇ, ਤੁਸੀਂ ਵੀ ਬਲੈਕਮੇਲਰ ਹੋ, ਇਡੀਅਟ ਹੋ, ਮੰਦੀ ਸ਼ਬਦਾਵਲੀ ਦਾ ਉਪਯੋਗ ਕੀਤਾ ਰਣਦੀਪ ਜੀ ਵਾਸਤੇ।
ਇਹ ਸਰਕਾਰ ਤਾਂ ਚਾਹੁੰਦੀ ਆ ਵੀ ਲੋਕਾਂ ਨੂੰ ਵੱਧ ਤੋਂ ਵੱਧ ਸੁਵਿਧਾਵਾਂ ਦਿੱਤੀਆਂ ਜਾਣ, ਪਰ ਸਰਕਾਰ ਦੇ ਪੈਰ ਨਹੀਂ ਲੱਗਣ ਦਿੰਦੇ ਕਰਪਟ ਅਧਿਕਾਰੀ।
ਇੱਕ ਵਾਰ ਦੱਸੋ, ਤੁਹਾਡੇ ਕੋਲ ਕਦੀ ਆਏ ਆ? ਪਹਿਲੀ ਵਾਰ ਰਿਪੋਰਟਿੰਗ ਪੂਰੇ ਆਏ, ਤੁਹਾਡੇ ਕੋਲ ਪੈਸਾ ਲਿਆ?
ਯਾਰ ਤੂੰ ਨਾ ਗੱਸ ਯਾਰ, ਠੀਕ ਹੈ ਇਹਨਾਂ।
ਆਪਣੇ ਚੈਨਲ ਤੇ ਇੱਕ ਖਬਰ ਨਸ਼ਰ ਕੀਤੀ ਸੀ ਵੀ ਤਹਿਸੀਲਦਾਰ ਦੀ ਨਿੱਜੀ ਫੌਜ। ਤਹਿਸੀਲਦਾਰ ਸਾਹਿਬ ਨੇ ਆਪਣੇ 5-6 ਬੰਦੇ ਰੱਖੇ ਹੋਏ ਸੀ, ਮੰਨਿਆ ਵੀ ਮੈਂ 2 ਬੰਦੇ ਤਾਂ ਰੱਖੇ ਹੋਏ ਨੇ। ਰਜਿਸਟਰੀ ਕਲਰਕ ਨੇ ਮੰਨਿਆ ਉਹ ਸਮੇਂ ਦੇ ਵਿੱਚ ਵੀ ਅਸੀਂ 6 ਬੰਦੇ ਪ੍ਰਾਈਵੇਟ ਰੱਖੇ ਆ। ਅਸੀਂ ਉਸ ਸਮੇਂ 'ਚ ਸਵਾਲ ਕੀਤੇ, ਤਹਿਸੀਲਦਾਰ ਸਾਹਿਬ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿਓ ਵੀ ਜਿਹੜੀ ਇਹ ਨਿੱਜੀ ਫੌਜ ਰੱਖੀ ਹੈ ਤੁਸੀਂ, ਇਹਨਾਂ ਨੂੰ ਸੈਲਰੀ ਕੌਣ ਦਿੰਦਾ, ਪੈਸੇ ਕੌਣ ਦਿੰਦਾ? ਇਸੇ ਤਰ੍ਹਾਂ ਜੋ ਇਹ ਤਹਿਸੀਲਦਾਰ ਸਾਹਿਬ ਨੇ, ਇਸੇ ਤਰ੍ਹਾਂ ਉਹ ਤਹਿਸੀਲਦਾਰ ਵੀ ਸਾਡੇ ਤੇ ਭੜਕਦਾ ਨਜ਼ਰ ਆਇਆ। ਸਰ, ਤੁਹਾਡੇ ਰਜਿਸਟਰੀ ਕਲਰਕ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹਨਾਂ ਦੀ ਵੀਡੀਓ ਵੀ ਹੈ ਵੀ 6 ਬੰਦੇ ਸਾਡੇ ਕੋਲ ਪ੍ਰਾਈਵੇਟ ਹੈਗੇ ਆ।
ਬਾਈ ਜੀ, ਤੁਸੀਂ ਚਾਹੁੰਦੇ ਕਿਉਂ ਆ, ਦੱਸੋ।
ਅਸੀਂ ਇਹ ਚਾਹੁੰਦੇ ਆ ਵੀ ਉਹਨਾਂ ਨੂੰ
ਮੈਨੂੰ ਫੋਨ ਕਿਉਂ ਕਰ ਰਹੇ ਹੋ ਤੁਸੀਂ?
ਤੁਹਾਨੂੰ ਤਾਂ ਕੀਤਾ ਵੀ ਉਹਨਾਂ ਨੂੰ ਸੈਲਰੀ ਤੁਸੀਂ ਦਿੰਦੇ ਹੋ ਜੀ,
ਕਾਹਦੀ ਸੈਲਰੀ ਦਿੰਦੇ ਆ ਜੀ ਅਸੀਂ?
ਜਿਹੜੇ ਬੰਦੇ ਜੌਬ ਕਰ ਰਹੇ ਤੁਹਾਡੇ ਕੋਲ ਬਿਠਾਏ।
ਆਪਣੇ ਕੋਲੇ ਬਾਈ ਜੀ ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜਿਹੜੇ।
ਮੈਂ ਧੰਨਵਾਦ ਕਰਦਾ ਇਲੈਕਟ੍ਰੋਨਿਕ ਮੀਡੀਆ ਕਲੱਬ ਦਾ ਪ੍ਰਧਾਨ ਮਨੋਜ ਦਾ, ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਸ ਪੱਤਰਕਾਰ ਦਾ ਸਾਥ ਦਿੱਤਾ। DPRO ਕੋਲ ਗਏ, DC ਸਾਹਿਬ ਕੋਲ ਗਏ, ਤਹਿਸੀਲਦਾਰ ਬਾਰੇ ਲਿਖਤੀ ਸ਼ਿਕਾਇਤ ਵੀ ਦਿੱਤੀ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਤੁਰੰਤ ਇਹਦੀ ਬਦਲੀ ਕੀਤੀ ਜਾਵੇ, ਇਹਨੂੰ ਸਸਪੈਂਡ ਵੀ ਕੀਤਾ ਜਾਵੇ। ਪਟਿਆਲੇ ਦੀ ਗੱਲ ਕਰਦੇ ਹਾਂ, ਪਟਿਆਲੇ ਦੇ ਵਿੱਚ ਸਬ ਰਜਿਸਟਰਾਰ ਚਰਨਪ੍ਰੀਤ ਸਿੰਘ, ਜਿਨ੍ਹਾਂ ਦੇ ਇਹ ਬੋਲ ਨੇ ਤੁਸੀਂ ਸਕਰੀਨ ਤੇ ਦੇਖੇ ਨੇ, ਸਾਰੇ ਪੱਤਰਕਾਰਾਂ ਨੂੰ ਕੈਮਰੇ ਵੱਲ ਨੂੰ ਮੂੰਹ ਕਰਕੇ ਸਪੈਸ਼ਲ ਕਿਹਾ ਵੀ ਭਾਈ ਸਾਰੇ ਤੁਸੀਂ ਬਲੈਕਮੇਲਰ ਹੋ, ਆਪਣੀ ਡਿਊਟੀ ਤੋਂ ਗਿਰ ਚੁੱਕੇ ਹੋ। ਕਿਉਂ ਕਿਹਾ ਹੈ? ਕੀ ਐਸੀ ਗੱਲ ਹੋ ਗਈ ਵੀ ਇਹਨਾਂ ਨੂੰ ਇੰਨਾ ਕੁ ਭੜਕ ਗਏ ਇਹ ਪੱਤਰਕਾਰ ਦੇ ਸਵਾਲਾਂ ਤੇ? ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ ਇੱਕ ਹੁਕਮ ਹੋਇਆ ਸਰਕਾਰ ਵੱਲੋਂ ਸਾਰੇ ਪੰਜਾਬ ਵਿੱਚ ਵੀ 550 ਰੁਪਈਆ ਦੇ ਕੇ ਤੁਸੀਂ ਅੰਦਰ ਰਜਿਸਟਰੀਆਂ ਲਿਖਾ ਸਕਦੇ ਹੋ। ਇਸੇ ਖਬਰ ਨੂੰ ਪੁਖਤਾ ਕਰਨ ਦੇ ਲਈ ਪੱਤਰਕਾਰ ਹਮਦਰਦ ਟੀਵੀ ਦਾ ਰਣਦੀਪ ਜੋ ਪਟਿਆਲੇ ਤੋਂ ਉੱਥੇ ਗਏ।
ਹੋਰ ਵੀ ਬਹੁਤ ਸਾਰੀਆਂ ਗੱਲਾਂ ਸੀ ਜੋ ਤਹਿਸੀਲਦਾਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਸੀ ਵੀ ਤੁਹਾਡੀ ਸੀਟ ਦੇ ਉੱਤੇ ਕੋਈ ਹੋਰ ਬੰਦਾ ਬੈਠਦਾ ਜਾਂ ਤੁਹਾਡੇ ਨਾਲ ਕੋਈ ਹੋਰ ਸੀਟ ਲੱਗੀ ਹੁੰਦੀ ਹੈ, ਉਹਦੇ ਤੇ ਕੌਣ ਬੈਠਦਾ। ਜਾਂ ਕਾਨੂੰਗੋ ਸਾਹਿਬ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ ਵੀ ਭਾਈ ਤੁਹਾਡੇ ਕਿਉਂ ਨਹੀਂ ਇੱਥੇ ਰਜਿਸਟਰੀਆਂ ਲਿਖਾਉਣ ਲੋਕ ਆ ਰਹੇ, ਜਦੋਂ ਸਰਕਾਰ ਨੇ ਐਡੀ ਵੱਡੀ ਸੁਵਿਧਾ ਦਿੱਤੀ ਹੋਈ ਹੈ ਤਾਂ ਲੋਕ ਕਿਉਂ ਰਜਿਸਟਰੀਆਂ ਲਿਖਾਉਣ ਨਹੀਂ ਆ ਰਹੇ, ਜਦੋਂ ਕਿ ਬਾਹਰ ਜਿਹੜੇ ਏਜੰਟ ਨੇ ਉਹਨਾਂ ਦੇ ਉੱਤੇ ਭੀੜ ਲੱਗੀ ਹੁੰਦੀ ਹੈ, ਰਜਿਸਟਰੀਆਂ ਲਿਖਾਉਣ ਵਾਲਿਆਂ ਦੀ ਪੂਰੀ ਭੀੜ ਲੱਗੀ ਰਹਿੰਦੀ ਹੈ, ਵੀ ਕਿਤੇ ਨਾ ਕਿਤੇ ਦਾਲ 'ਚ ਕਾਲਾ ਲੱਗਦਾ। ਐਨੀ ਗੱਲ ਸੁਣ ਕੇ ਸਬ ਰਜਿਸਟਰਾਰ ਸਾਹਿਬ ਭੜਕ ਗਏ। ਜੋ ਕੁਝ ਬੋਲਿਆ ਤੁਸੀਂ ਸਾਰਿਆਂ ਨੇ ਦੇਖਿਆ। ਕੀ ਕਾਰਨ ਕੀ ਹੈ ਵੀ ਇਹਨਾਂ ਦੀ ਇੰਨੀ ਹਿੰਮਤ ਪੈ ਜੇ, ਇੱਕ ਸਰਕਾਰੀ ਅਧਿਕਾਰੀ ਹੈ ਜਿਹੜਾ ਲੋਕਾਂ ਦਾ ਸਰਵੈਂਟ ਹੁੰਦਾ ਹੈ ਉਹ, ਵੀ ਉਹਨੂੰ ਹਰ ਗੱਲ ਦਾ ਜਵਾਬ ਦੇਣਾ ਬਣਦਾ ਹੈ। ਆਮ ਬੰਦਾ ਵੀ ਜੇ ਚਾਹੇ ਇੱਕ RTI ਪਾ ਕੇ ਜਾਣਕਾਰੀ ਲੈ ਸਕਦਾ, ਜੋ ਸਰਕਾਰ ਨੇ ਲੋਕਾਂ ਵਾਸਤੇ RTI act ਵੀ ਬਣਾਇਆ ਹੋਇਆ। ਇੱਕ ਆਮ ਬੰਦਾ ਸਵਾਲ ਵੀ ਕਰ ਸਕਦਾ ਕਿਸੇ ਅਧਿਕਾਰੀ ਨੂੰ। ਇਹ ਤਾਂ ਫਿਰ ਵੀ ਮੀਡੀਆ ਪਰਸਨ ਹੈ। ਮੀਡੀਆ ਪਰਸਨ ਹੋਣ ਦੇ ਨਾਤੇ ਉਹਨਾਂ ਨੇ ਯੈਲੋ ਕਾਰਡ ਵੀ ਦਿਖਾਇਆ। ਯੈਲੋ ਕਾਰਡ ਵੀ ਤਹਿਸੀਲਦਾਰ ਸਾਹਿਬ ਨੇ ਆਪਣੇ ਕੋਲ ਰੱਖ ਲਿਆ, ਉਹਨੂੰ ਮੋੜਿਆ ਨਹੀਂ। ਮਤਲਬ ਫਿਰ ਕੀ ਬੋਲਦਾ, ਕੀ ਇਹਨਾਂ ਦੀ ਇਮਾਨਦਾਰੀ ਬੋਲਦੀ ਹੈ? ਅਸੀਂ ਇਹ ਨਹੀਂ ਕਹਿੰਦੇ ਵੀ ਇਹ ਤਹਿਸੀਲਦਾਰ ਬਾਕੀ ਤਹਿਸੀਲਦਾਰਾਂ ਵਾਂਗ ਕਰਪਟ ਹੈ, ਕਿਉਂਕਿ ਤਹਿਸੀਲਦਾਰਾਂ ਦੀ ਗੱਲ ਕਰੀਏ, ਸਰਕਾਰ ਨੇ ਜਦੋਂ ਸਕੰਜਾ ਕੱਸਿਆ ਸੀ ਕਰਪਟ ਅਧਿਕਾਰੀਆਂ ਤੇ, ਤਾਂ ਇਹ ਸਾਰੇ ਚੋਰ ਇਕੱਠੇ ਹੋ ਗਏ ਸੀ, ਹੜਤਾਲ ਤੇ ਚਲੇ ਗਏ ਸੀ, ਤਾਂ ਸਰਕਾਰ ਨੂੰ ਵੀ ਝੁਕਾਉਣ ਦੀ ਕੋਸ਼ਿਸ਼ ਕੀਤੀ। ਇਹ ਮਾਨ ਸਰਕਾਰ ਹੈ ਜਿਨ੍ਹਾਂ ਨੇ ਜ਼ੀਰੋ ਟੋਲਰੈਂਸ ਦੀ ਨੀਤੀ ਅਪਣਾਈ ਹੋਈ ਹੈ। ਇਹਨਾਂ ਨੇ ਕਿਹਾ ਵੀ ਅਸੀਂ ਇਦਾਂ ਦੇ ਅਧਿਕਾਰੀਆਂ ਨੂੰ ਬਰਖਾਸਤ ਕਰ ਦਾਂਗੇ, ਤੇ ਡਰਦਿਆਂ ਨੇ ਫਿਰ ਹੜਤਾਲ ਤੋਂ ਵਾਪਸ ਵੀ ਆਏ। ਇਹ ਸਰਕਾਰ ਤਾਂ ਚਾਹੁੰਦੀ ਆ ਵੀ ਲੋਕਾਂ ਨੂੰ ਵੱਧ ਤੋਂ ਵੱਧ ਸੁਵਿਧਾਵਾਂ ਦਿੱਤੀਆਂ ਜਾਣ, ਪਰ ਸਰਕਾਰ ਦੇ ਪੈਰ ਨਹੀਂ ਲੱਗਣ ਦਿੰਦੇ ਕਰਪਟ ਅਧਿਕਾਰੀ। ਕਿਤੇ ਨਾ ਕਿਤੇ ਜੇ ਆਪਾਂ ਗੱਲ ਕਰੀਏ ਵੀ ਇਹਨਾਂ ਦੀ ਹਿੰਮਤ ਜਦੋਂ ਪੈਂਦੀ ਹੈ ਇਹ ਲੋਕਾਂ ਦੀ, ਇਹੋ ਜਿਹੇ ਕਰਪਟ ਅਫਸਰਾਂ ਦੀ, ਮੀਡੀਆ ਕਰਮਚਾਰੀਆਂ ਨੂੰ ਇਸ ਤਰ੍ਹਾਂ ਬੋਲਦੇ ਨੇ, ਉਹਦੇ ਵਿੱਚ ਸਾਡੇ ਮੀਡੀਆ ਕਰਮੀ ਵੀ ਜ਼ਿੰਮੇਵਾਰ ਨੇ। ਕਈ ਜਗ੍ਹਾ ਅਸੀਂ ਖਬਰਾਂ ਕਰਨ ਜਾਂਦੇ ਹਾਂ, ਭਾਵੇਂ ਕਾਰਪੋਰੇਸ਼ਨ ਦੀ ਗੱਲ ਕਰੀਏ, ਭਾਵੇਂ ਪੂਡਾ ਦੀ ਗੱਲ ਕਰੀਏ, ਸਕੂਲਾਂ ਦੀ ਗੱਲ ਕਰੀਏ, ਹੋਰ ਕਿਸੇ ਅਦਾਰਿਆਂ ਦੀ ਗੱਲ ਕਰੀਏ, ਨਜਾਇਜ਼ ਬਿਲਡਿੰਗਾਂ ਜਿਹੜੀਆਂ ਉਸਰ ਰਹੀਆਂ ਉਹਨਾਂ ਦੀ ਗੱਲ ਕਰਦੇ ਹਾਂ ਜਾਂ ਨਜਾਇਜ਼ ਕਲੋਨੀਆਂ ਦੀ ਗੱਲ ਕਰਦੇ ਹਾਂ, ਉੱਥੇ ਜਦੋਂ ਜਾਂਦੇ ਹਾਂ ਖਬਰ ਕਰਨ, ਕਿਤੇ ਨਾ ਕਿਤੇ ਕੋਈ ਨਾ ਕੋਈ ਐਸਾ ਉੱਥੇ ਬੰਦਾ ਮੀਡੀਆ ਦਾ ਕੋਈ ਠੇਕੇਦਾਰ ਬਣਿਆ ਹੁੰਦਾ ਵੀ ਕੋਈ ਨਾ ਜੇ ਕੋਈ ਆਇਆ ਤੁਸੀਂ ਮੈਨੂੰ ਦੱਸ ਦਿਓ। ਉਹਦੇ ਵਿੱਚ ਉਹਨਾਂ ਨੂੰ ਇਹ ਸਮਝਣਾ ਚਾਹੀਦਾ, ਅਸੀਂ ਦੂਸਰੇ ਮੀਡੀਆ ਕਰਮੀ ਦੇ ਬਾਰੇ ਜਦੋਂ ਉਂਗਲੀ ਕਰਦੇ ਹਾਂ ਤਾਂ ਸਾਡੇ ਤੇ ਵੀ ਚਾਰ ਉਂਗਲਾਂ ਖੜੀਆਂ ਹੁੰਦੀਆਂ ਨੇ। ਅਸੀਂ ਕਿਸੇ ਬਾਰੇ ਕਹਿੰਦੇ ਆ ਵੀ ਉਹ ਛੱਡ ਪਰੇ ਯਾਰ, ਜੇ ਮਕਬੂਲ ਹੋਣੀ ਆ ਗਏ ਇੱਥੇ ਇਹਨਾਂ ਨੂੰ ਕੌਣ ਪੁੱਛਦਾ। ਪਰ ਇਹ ਨਹੀਂ ਲੱਗਦਾ ਤੁਹਾਨੂੰ ਵੀ ਕਿਸੇ ਦੀ ਜੇ ਤੁਸੀਂ ਸਾਖ ਨੂੰ ਢਾਹ ਲਾਉਂਦੇ ਹੋ ਤਾਂ ਸਭ ਤੋਂ ਪਹਿਲਾਂ ਤੁਹਾਡੀ ਆਪਣੀ ਸਾਖ ਵੀ ਡਿੱਗਦੀ ਹੈ। ਇਸੇ ਕਰਕੇ ਇਹ ਜਿਹੜੇ ਕਰਪਟ ਲੋਕ ਨੇ ਇਹ ਇਕੱਠੇ ਹੋ ਜਾਂਦੇ ਨੇ, ਇਹਨੇ ਏਕਤਾ ਹੁੰਦੀ ਹੈ।
ਜਦੋਂ ਸਾਡੇ ਮੀਡੀਆ ਵਾਲੇ ਨੇ, ਇਹਨਾਂ 'ਚ ਏਕਤਾ ਨਹੀਂ ਹੁੰਦੀ। ਪਰ ਫਿਰ ਵੀ ਮੈਂ ਧੰਨਵਾਦ ਕਰਦਾ ਇਲੈਕਟ੍ਰੋਨਿਕ ਮੀਡੀਆ ਕਲੱਬ ਦਾ, ਪ੍ਰਧਾਨ ਮਨੋਜ ਦਾ, ਉਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਇਸ ਪੱਤਰਕਾਰ ਦਾ ਸਾਥ ਦਿੱਤਾ। DPRO ਕੋਲ ਗਏ, DC ਸਾਹਿਬ ਕੋਲ ਗਏ, ਤਹਿਸੀਲਦਾਰ ਬਾਰੇ ਲਿਖਤੀ ਸ਼ਿਕਾਇਤ ਵੀ ਦਿੱਤੀ ਵੀ ਇਹ ਤੇ ਕਾਰਵਾਈ ਕੀਤੀ ਜਾਵੇ, ਤੁਰੰਤ ਇਹਦੀ ਬਦਲੀ ਕੀਤੀ ਜਾਵੇ, ਇਹਨੂੰ ਸਸਪੈਂਡ ਵੀ ਕੀਤਾ ਜਾਵੇ, ਕਿਉਂਕਿ ਇੱਕ ਮੀਡੀਆ ਕਰਮੀ ਦੇ ਨਾਲ ਜੇ ਇਸ ਹਾਲਾਤਾਂ ਦੇ ਵਿੱਚ ਇਹ ਪਹੁੰਚਦੇ ਨੇ, ਉਹਨਾਂ ਨੂੰ ਫੜਨ ਤੱਕ ਜਾਂਦੇ ਨੇ, ਕੈਮਰੇ ਖੋਹਣ ਤੱਕ ਜਾਂਦੇ ਨੇ, I card ਫੜ ਲੈਂਦੇ ਆ ਤੇ ਪੂਰੀ ਮੀਡੀਆ ਨੂੰ ਬਦਨਾਮ ਕਰਦੇ ਨੇ, ਤਾਂ ਉਹਨਾਂ ਤੇ ਕਾਰਵਾਈ ਕਰਨੀ ਵੀ ਬਹੁਤ ਜ਼ਰੂਰੀ ਬਣਦੀ ਹੈ। ਕਹਿੰਦੇ ਨੇ ਵੀ ਜਿੱਥੇ ਅੱਗ ਲੱਗਦੀ ਹੈ ਧੂੰਆਂ ਵੀ ਉੱਥੋਂ ਹੀ ਉੱਠਦਾ। ਉਦਾਂ ਹੀ ਨਹੀਂ ਪੱਤਰਕਾਰ ਚਲਿਆ ਗਿਆ। ਪੱਤਰਕਾਰ ਨੂੰ ਜੇ ਪਤਾ ਲੱਗਿਆ ਵੀ ਇੱਥੇ ਕਰਪਸ਼ਨ ਹੁੰਦੀ ਹੈ, ਪੈਸੇ ਲੈ ਦੇ ਕੇ ਸਾਰਾ ਝੋਲਮਲ ਹੁੰਦਾ, ਤਾਂ ਹੀ ਪੱਤਰਕਾਰ ਉੱਥੇ ਪਹੁੰਚਿਆ। ਮੈਂ ਗੱਲ ਦੱਸਣੀ ਚਾਹੁੰਦਾ ਕਿ ਪਿਛਲੇ ਸਮੇਂ ਦੌਰਾਨ ਅਸੀਂ ਆਪਣੇ ਚੈਨਲ ਤੇ ਇੱਕ ਖਬਰ ਨਸ਼ਰ ਕੀਤੀ ਸੀ ਵੀ ਤਹਿਸੀਲਦਾਰ ਦੀ ਨਿੱਜੀ ਫੌਜ। ਤਹਿਸੀਲਦਾਰ ਸਾਹਿਬ ਨੇ ਆਪਣੇ 5-6 ਬੰਦੇ ਰੱਖੇ ਹੋਏ ਸੀ, ਮੰਨਿਆ ਵੀ ਮੈਂ 2 ਬੰਦੇ ਤਾਂ ਰੱਖੇ ਹੋਏ ਨੇ। ਰਜਿਸਟਰੀ ਕਲਰਕ ਨੇ ਮੰਨਿਆ ਉਸ ਸਮੇਂ ਦੇ ਵਿੱਚ ਵੀ ਅਸੀਂ 6 ਬੰਦੇ ਪ੍ਰਾਈਵੇਟ ਰੱਖੇ ਆ। ਅਸੀਂ ਉਸ ਸਮੇਂ 'ਚ ਸਵਾਲ ਕੀਤੇ, ਤਹਿਸੀਲਦਾਰ ਸਾਹਿਬ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਦਿਓ ਵੀ ਜਿਹੜੀ ਇਹ ਨਿੱਜੀ ਫੌਜ ਰੱਖੀ ਹੈ ਤੁਸੀਂ, ਇਹਨਾਂ ਨੂੰ ਸੈਲਰੀ ਕੌਣ ਦਿੰਦਾ, ਪੈਸੇ ਕੌਣ ਦਿੰਦਾ? ਇਸੇ ਤਰ੍ਹਾਂ ਜੋ ਇਹ ਤਹਿਸੀਲਦਾਰ ਸਾਹਿਬ ਨੇ, ਇਸੇ ਤਰ੍ਹਾਂ ਉਹ ਤਹਿਸੀਲਦਾਰ ਵੀ ਸਾਡੇ ਤੇ ਭੜਕਦਾ ਨਜ਼ਰ ਆਇਆ, ਪਰ ਨਤੀਜਾ ਕੀ ਨਿਕਲਿਆ? ਬਦਲੀ ਵੀ ਹੋਈ ਉਹਨਾਂ ਦੀ, ਰਜਿਸਟਰੀ ਕਲਰਕ ਦੀ ਉਸੇ ਸਮੇਂ ਬਦਲੀ ਕੀਤੀ ਤੇ DC ਸਾਹਿਬ ਕੋਲੇ ਉਹ ਖਬਰ ਪਹੁੰਚੀ, ਉਹਨਾਂ ਨੇ ਤੁਰੰਤ ਐਕਸ਼ਨ ਵੀ ਲਿਆ। ਤੇ ਇਸੇ ਤਰ੍ਹਾਂ ਹੁਣ ਵੀ ਜ਼ਰੂਰੀ ਹੈ ਵੀ ਜੇ ਚੌਥਾ ਸਤੰਭ ਹੈ ਜਿਹੜਾ ਡੈਮੋਕ੍ਰੇਸੀ ਦਾ, ਉਹਨੂੰ ਬਚਾ ਕੇ ਰੱਖਣਾ ਵੀ ਉਹ ਜਿਹੜੇ ਚੰਗੇ ਲੋਕ ਉਹਨਾਂ ਦੀ ਆਵਾਜ਼ ਚੁੱਕ ਕੇ ਗਲਤ ਲੋਕਾਂ ਨੂੰ ਸਵਾਲ ਕਰੇ, ਤਾਂ ਇਹੋ ਜਿਹੇ ਅਧਿਕਾਰੀਆਂ ਤੇ ਨੱਥ ਪਾਉਣੀ ਬਹੁਤ ਜ਼ਰੂਰੀ ਹੈ। ਜੇ ਤਹਿਸੀਲਦਾਰ ਸਾਹਿਬ ਦੀ ਗੱਲ ਕਰਦੇ ਹੋ, ਆਪਣੇ ਆਪ ਨੂੰ ਕਹਿੰਦੇ ਨੇ ਵੀ ਮੈਂ ਇੱਕ ਸੱਚਾ ਸੁੱਚਾ ਅਫਸਰ ਹਾਂ, ਤਾਂ ਉਹਨਾਂ ਨੂੰ ਇਹ ਵੀ ਦੇਖਣਾ ਚਾਹੀਦਾ ਵੀ ਜਿਹੜੀ ਮੇਰੇ ਥੱਲੇ ਫੌਜ ਹੈ, ਜਿਹੜੇ ਅਧਿਕਾਰੀ ਰੱਖੇ ਹੋਏ ਨੇ, ਕੀ ਸੱਚਮੁੱਚ ਇਹ ਸਹੀ ਰਸਤੇ ਤੇ ਚੱਲ ਰਹੇ ਨੇ? ਜੇ ਉਹਨਾਂ ਨੂੰ ਕੰਟਰੋਲ ਨਹੀਂ ਕਰ ਸਕਦਾ ਤਾਂ ਫਿਰ ਤੁਹਾਡੀ ਇਮਾਨਦਾਰੀ ਕਿਸੇ ਕੰਮ ਦੀ ਨਹੀਂ। ਇਹਦੀ ਮੈਂ ਉਦਾਹਰਨ ਵੀ ਦਿੰਦਾ। ਪਿਛਲੇ ਸਮੇਂ ਦੌਰਾਨ ਅਸੀਂ ਮੇਅਰ ਸਾਹਿਬ ਦੀ ਖਬਰ ਇੱਕ ਚਲਾਈ ਸੀ। ਅਸੀਂ ਜਦੋਂ ਕਾਰਪੋਰੇਸ਼ਨ 'ਚ ਗਏ, ਮੇਅਰ ਸਾਹਿਬ ਮੈਨੂੰ ਕਹਿੰਦੇ ਮੇਰੇ ਅਧਿਕਾਰੀਆਂ ਨੂੰ ਤੁਸੀਂ ਕੁਝ ਨਹੀਂ ਕਹਿਣਾ। ਪਰ ਉਹਦਾ ਨਤੀਜਾ ਇਹ ਨਿਕਲਿਆ ਵੀ ਜੇ ਆਪ ਮੇਅਰ ਸਾਹਿਬ ਸ਼ਰੀਫ ਨੇ, ਇਮਾਨਦਾਰ ਨੇ, ਤਾਂ ਉਹਨਾਂ ਦੇ ਜਿਹੜੇ ਅਧਿਕਾਰੀ ਨੇ ਪੂਰੇ ਕਰਪਟ ਨੇ ਉੱਥੇ। ਕਿਉਂਕਿ ਅੱਜ ਜੇ ਗੱਲ ਕਰੀਏ ਤਾਂ ਪੂਰੇ ਪਟਿਆਲੇ ਦੇ ਵਿੱਚ ਪਹਿਲਾਂ ਨਾਲੋਂ ਵੀ ਨਜਾਇਜ਼ ਬਿਲਡਿੰਗਾਂ ਦਾ ਉਸਾਰੀਆਂ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਹੈ। ਅੱਜ ਇੱਕ ਵੀ ਅਧਿਕਾਰੀ ਜਵਾਬ ਦੇਣ ਨੂੰ ਤਿਆਰ ਨਹੀਂ, ਭਾਵੇਂ ਉਹ ATP ਹੈ, ਭਾਵੇਂ MTP ਹੈ, ਜਿਹੜੇ ਉਹਨਾਂ ਦੇ SDO ਜਾਂ JE ਹੈ, ਜਿਹੜੇ ਵੀ ਅਧਿਕਾਰੀ ਨੇ ਉਹਨਾਂ ਨੂੰ ਇੰਨੀ ਕੁ ਸਹਿ ਜੋਗੀਆ ਸਾਹਿਬ ਦੀ ਮਿਲ ਗਈ ਹੈ ਵੀ ਜੋ ਨਜਾਇਜ਼ ਕੰਮ ਹੁੰਦੇ ਨੇ, ਕੋਈ ਵੀ ਮੀਡੀਆ ਕਰਮੀ ਉੱਥੇ ਜਾ ਕੇ ਸਵਾਲ ਕਰਦਾ, ਉਹਨਾਂ ਨੂੰ ਜਵਾਬ ਨਹੀਂ ਦਿੰਦੇ। ਤੇ ਆਮ ਲੋਕਾਂ ਨੂੰ ਤਾਂ ਪੁੱਛਣਾ ਹੀ ਕੀ ਹੈ।
ਉਹ ਸ਼ਰਾਫਤ ਦਾ ਫਾਇਦਾ ਚੁੱਕ ਰਹੇ ਨੇ। ਗੋਗੀਆ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਵੀ ਜੇ ਸ਼ਰਾਫਤ ਇਹੋ ਜਿਹੀ ਕੀ ਕਰਨੀ ਹੈ ਜੇ ਤੁਹਾਡੇ ਅਧਿਕਾਰੀ ਤੁਹਾਡੇ ਤੇ ਹਾਵੀ ਹੋ ਜਾਣ। ਇਸ ਕਰਕੇ ਤੁਸੀਂ ਸਖਤੀ ਵੀ ਜ਼ਰੂਰ ਕਰੋ। ਇਹ ਨਾ ਹੋਵੇ ਸਾਲ ਰਹਿ ਗਿਆ ਸਰਕਾਰ 'ਚ, 1.5 ਸਾਲ ਰਹਿ ਗਿਆ, ਵੀ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਦੇਣਾ ਪਵੇ। ਅਸੀਂ ਉਦੋਂ ਵੀ ਕਿਹਾ ਸੀ, ਗੋਗੀਆ ਸਾਹਿਬ ਕਹਿੰਦੇ ਵੀ ਮੈਂ ਕੁਝ ਮੀਡੀਆ ਕਰਮੀਆਂ ਦੇ ਨਾਮ ਵਿਜੀਲੈਂਸ ਨੂੰ ਦਿੱਤੇ ਨੇ। ਅਸੀਂ ਕਿਹਾ ਜੀ ਸਦਕੇ ਤੁਸੀਂ ਵਿਜੀਲੈਂਸ ਤੋਂ ਜਾਂਚ ਕਰਾਓ, ਪਰ ਪਹਿਲਾਂ ਜਾਂਚ ਕਰਾਓ ਆਪਣੇ ਕਰਪਟ ਅਧਿਕਾਰੀਆਂ ਦੀ, ਇਹਨਾਂ ਦੀਆਂ ਪ੍ਰਾਪਰਟੀਆਂ ਦੀ, ਤੁਹਾਨੂੰ ਪਤਾ ਲੱਗ ਜਾਊਗਾ ਵੀ ਕੌਣ ਸਹੀ ਹੈ, ਕੌਣ ਗਲਤ ਹੈ। ਹੁਣ ਵੀ ਇਹੀ ਮਸਲਾ ਹੈ। ਮੈਂ ਇੱਕ ਵਾਰੀ ਫੇਰ ਸਾਰੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਦਾ ਵੀ ਇਹ ਨਾ ਹੋਵੇ ਵੀ ਅੱਜ ਕੱਲ ਜੋ ਆਪਣੇ ਤੇ ਇਲਜ਼ਾਮ ਲੱਗਦੇ ਨੇ, ਆਮ ਮੀਡੀਆ ਤੇ ਇਲਜ਼ਾਮ ਲੱਗਦੇ ਨੇ ਵੀ ਸੜਕਾਂ ਤੇ ਰੇਹੜੀਆਂ ਖੜੀਆਂ ਤੇ ਖਾ ਕੇ ਕੁਲਚੇ ਮੁੜ ਕੇ ਕਹਿਣਗੇ ਤੂੰ ਜਿਹੜਾ ਸਿਲੰਡਰ ਹੈ ਕਮਰਸ਼ੀਅਲ ਕਿਉਂ ਨਹੀਂ ਲਾਇਆ। ਇਸ ਕਰਕੇ ਸਾਡੀ ਸਾਖ ਨੂੰ ਬਹੁਤ ਢਾਹ ਲੱਗੀ ਹੋਈ ਹੈ। ਇਕੱਠੇ ਹੋਵਾਂਗੇ, ਚੰਗੇ ਕੰਮ ਕਰਾਂਗੇ, ਜਿਹੜੇ ਨਜਾਇਜ਼ ਲੋਕ ਨੇ ਉਹਨਾਂ ਦੇ ਖਿਲਾਫ ਆਵਾਜ਼ ਚੁੱਕਾਂਗੇ, ਜਿਹੜੇ ਚੰਗੇ ਕੰਮ ਨੇ ਉਹ ਭਾਵੇਂ ਸਰਕਾਰ ਦੇ ਆ ਭਾਵੇਂ ਕਿਸੇ ਸੰਸਥਾ ਦੇ, ਉਹਨਾਂ ਨੂੰ ਦਿਖਾਵਾਂਗੇ ਤਾਂ ਸਾਡੀ ਸਾਖ ਬਰਕਰਾਰ ਰਹੂਗੀ। ਜੇ ਅਸੀਂ ਅਲੱਗ-ਅਲੱਗ ਹੋ ਕੇ ਵਿਖਰਾਂਗੇ ਤਾਂ ਉਹੀ ਕੰਮ ਹੋ ਜਾਣਾ ਜਿਵੇਂ ਇਕੱਠੀ ਮੁੱਠੀ ਦੇ ਵਿੱਚ ਏਕਾ ਹੁੰਦਾ, ਜੇ ਕੱਲੀ ਕੱਲੀ ਲੱਕੜੀ ਆ ਉਹਨੂੰ ਹਰ ਕੋਈ ਬੰਦਾ ਤੋੜ ਦਿੰਦਾ। ਇਸੇ ਕਰਕੇ ਅਧਿਕਾਰੀਆਂ ਦੀ ਜੁਰਤ ਪੈਂਦੀ ਹੈ ਵੀ ਸਾਨੂੰ ਇਸ ਤਰ੍ਹਾਂ ਬੋਲਦੇ ਨੇ। ਮੀਡੀਆ ਕਰਮੀ ਹੋਣ ਦੇ ਨਾਤੇ ਸਾਰੇ ਸਾਡੇ ਪੱਤਰਕਾਰ ਵੀਰਾਂ ਨੂੰ ਬੇਨਤੀ ਕਰਦਾ ਵੀ ਜੇ ਕਿਸੇ ਕਰਪਸ਼ਨ ਹੋ ਰਹੀ ਹੈ, ਭਾਵੇਂ ਉਹ ਸਪਾ ਸੈਂਟਰ ਨੇ ਜਿੱਥੇ ਦੇਹ ਵਪਾਰ ਦੇ ਧੰਦੇ ਚੱਲਦੇ ਨੇ, ਉੱਥੇ ਵੀ ਕੋਈ ਐਸੇ ਕਈ ਵਾਰ ਅਖੌਤੀ ਪੱਤਰਕਾਰ ਸਾਹਮਣੇ ਆ ਜਾਂਦੇ ਆ, ਉਹਨਾਂ ਦਾ ਵੀ ਠੇਕਾ ਲੈ ਲੈਂਦੇ ਆ ਵੀ ਜੇ ਕੋਈ ਤੁਹਾਡੀ ਖਬਰ ਕਰਨ ਆਇਆ ਤਾਂ ਸਾਨੂੰ ਦੱਸਿਓ। ਇਸੇ ਤਰ੍ਹਾਂ ਪੂਡਾ ਦੀ ਖਬਰ ਕਰਨ ਜਾਈਏ, ਉੱਥੇ ਕੋਈ ਨਾ ਕੋਈ ਕਹਿੰਦਾ ਵੀ ਯਾਰ ਮੈਨੂੰ ਦੱਸਿਓ ਜੀ, ਇਹਨਾਂ ਨੂੰ ਕੌਣ ਪੁੱਛਦਾ। ਮੈਂ ਪਹਿਲਾਂ ਸਾਰੇ ਅਦਾਰਿਆਂ ਦੇ ਨਾਂ ਲੈ ਚੁੱਕਿਆ। ਠੇਕੇਦਾਰ ਨਾ ਬਣੋ, ਆਪਣੀ ਜ਼ਿੰਮੇਵਾਰੀਆਂ ਨਿਭਾਓ, ਨਹੀਂ ਤਾਂ ਅੱਜ ਇਸ ਪੱਤਰਕਾਰ ਦੇ ਨਾਲ ਹੋਇਆ, ਕੱਲ੍ਹ ਨੂੰ ਸਾਡੇ ਨਾਲ ਵੀ ਹੋਊਗਾ।